ਇਲਾਕੇ ਦੇ ਲੋਕ ਆਂਦੇ ਸੀ, ਇੰਜੋਏ ਕਰਦੇ ਸੀ, ਬੈਠਦੇ ਸੀ, ਐਕਸਰਸਾਈਜ਼ ਕਰਦੇ ਸੀ, ਪਰ ਹੁਣ ਇਸ ਪਾਰਕ ਦੇ ਵਿੱਚ ਪੈਰ ਧਰਨ ਤੋਂ ਵੀ ਡਰਦੇ ਨੇ।
ਕਈ ਵਾਰੀ ਸਵੇਰੇ ਸਵੇਰੇ, ਸ਼ਾਮ ਨੂੰ ਹਨੇਰੇ ਹੁੰਦੇ ਨੂੰ ਉਹ ਦਰਖਤਾਂ ਦੀ ਲੁਕ ਲੁਕ ਕੇ ਕੁੜੀਆਂ ਮੁੰਡੇ ਬੈਠੇ ਹੁੰਦੇ ਆ। ਬੈਠਣ ਦਾ ਢੰਗ ਵੀ ਉਹਨਾਂ ਦਾ ਅਲੱਗਾ ਹੀ ਆ।
ਰਿਪੋਰਟਿੰਗ ਕਰਕੇ ਅਸੀਂ ਭੇਜਦੇ ਹਾਂ, ਮਗਰ ਉਹਦੇ ਵਿੱਚ ਕੋਈ ਸੁੱਧ-ਬੁੱਧ ਨਹੀਂ, ਹਜੇ ਤੱਕ ਕੋਈ ਆਇਆ ਨਹੀਂ ਹੈ। ਇਸ ਪਾਰਕ ਦੇ ਪ੍ਰਧਾਨ ਬਣਾਏ ਹੈ, ਉਹਨਾਂ ਵੱਲੋਂ ਕੋਈ ਇੱਥੇ ਆ ਕੇ ਨਾ ਦੇਖ ਰੇਖ ਹੋ ਰਹੀ ਹੈ। ਆਹ ਦੇਖੋ ਕਿੱਦਾਂ ਗਲਾਸ ਪਏ ਆ, ਨਸ਼ੇੜੀ ਇੱਥੇ ਆਉਂਦੇ ਆ, ਰਾਤ ਨੂੰ ਦਾਰੂ ਪੀਂਦੇ ਆ। ਆਹ ਲਾਈਟਾਂ ਦਿਨੇ ਜਗਦੀਆਂ, ਰਾਤ ਨੂੰ ਬੰਦ ਹੁੰਦੀਆਂ। ਸਾਨੂੰ ਜਾਨ ਮਾਲ ਦਾ ਡਰ ਰਹਿੰਦਾ ਕਿ ਬੱਚੇ ਨਹੀਂ ਆਉਂਦੇ, ਲੇਡੀਜ਼ ਨਹੀਂ ਆਉਂਦੀ, ਕਿ ਸਾਡੀ ਕੋਈ ਚੇਨ ਨਾ ਖੋਹ ਕੇ ਲੈ ਜੇ। ਆਹ ਹੁਣ ਬਣਾਉਣ ਲੱਗੇ ਸੀ ਕਿ ਛੱਤਰੀ ਬਣਾਉਣੀ ਹੈ ਜੀ, ਉਹ ਪਿੱਲਰ ਖੜੇ ਕਰ ਗਏ। ਅੱਜ 2 ਮਹੀਨੇ ਹੋ ਗਏ ਆ, ਉਹ ਪਿੱਲਰਾਂ ਤੋਂ ਬਾਅਦ ਨਾ ਕਿਸੇ ਨੇ ਦੇਖਿਆ ਕਿ ਇੱਥੇ ਕੀ ਬਣਨਾ ਕੀ ਨਹੀਂ।
ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ, ਗਲਾਸ, ਹੋਰ ਸਾਰਾ ਸਮਾਨ ਇੱਥੇ ਖਿਲਰਿਆ ਪਿਆ।
ਉਹਨੂੰ ਅੰਦਰ ਉਦਾਂ ਹੀ ਢਾਂਚੇ ਨੂੰ ਖੜਾ ਕੀਤਾ ਕਿ ਯੂ ਟਰਨ ਉਧਰ ਨੂੰ ਹੈ, ਮਗਰ ਕੋਈ ਉੱਥੇ ਉਹ ਨਹੀਂ ਹੈ, ਨਾ ਕੋਈ ਹੁਣ ਪਾਰਕ ਦਾ ਨਾਮ ਹੈ, ਨਾ ਕੁਛ ਹੈ। ਅਸੀਂ ਕੀ ਕਰ ਸਕਦੇ ਹਾਂ ਜੀ?
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਵਾਰਡ ਨੰਬਰ 1 ਦੇ ਵਿੱਚ ਮੌਜੂਦ ਹਾਂ। ਸੋਚ ਸਕਦੇ ਹੋ ਕਿ ਵਾਰਡ ਨੰਬਰ 1 ਯਾਨੀ ਕਿ ਜਲੰਧਰ ਬਾਈਪਾਸ, ਉਹ ਐਂਟਰੈਂਸ ਜਿੱਥੋਂ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਆਣਾ ਤੇ ਜਾਣਾ ਹੈ। ਔਰ ਅਗਰ ਇੱਥੇ ਦੀ ਪਾਰਕ, ਗੁਰੂ ਰਾਮਦਾਸ ਪਾਰਕ ਦੀ ਗੱਲ ਕਰੀਏ ਤਾਂ ਡਿਉੜੀ ਤੋਂ ਸ਼ਹਿਰ ਦੇ ਭਾਗ ਆਪ ਪਤਾ ਲੱਗ ਜਾਣਗੇ। ਲੋਕ ਇੱਥੇ ਦੇ ਦੱਸਦੇ ਹੈ ਕਿ ਪਿਛਲੇ ਸਾਲ ਤੱਕ ਇਸ ਪਾਰਕ ਦੇ ਵਿੱਚ ਚਹਿਲ ਪਹਿਲ ਹੁੰਦੀ ਸੀ, ਸਵੇਰੇ ਸ਼ਾਮ ਇਲਾਕੇ ਦੇ ਲੋਕ ਆਂਦੇ ਸੀ, ਇੰਜੋਏ ਕਰਦੇ ਸੀ, ਬੈਠਦੇ ਸੀ, ਐਕਸਰਸਾਈਜ਼ ਕਰਦੇ ਸੀ, ਪਰ ਹੁਣ ਇਸ ਪਾਰਕ ਦੇ ਵਿੱਚ ਪੈਰ ਧਰਨ ਤੋਂ ਵੀ ਡਰਦੇ ਨੇ। ਕਾਰਨ ਹੈ ਇੱਕ ਤਾਂ ਪਾਰਕ ਦੀ ਜਿਹੜੀ ਹੈ, ਇੱਥੇ ਤੁਹਾਨੂੰ ਦਿਖਾ ਦਈਏ ਕਿ ਜਿਹੜੀ ਕੰਧ ਟੁੱਟੀ ਹੈ ਉਹ ਹਾਲੇ ਤੱਕ ਰਿਪੇਅਰ ਨਹੀਂ ਹੋਈ। ਜਿਹੜੀ ਜਾਲੀਆਂ ਲਗਾਈਆਂ ਗਈਆਂ ਸੀ ਉਹ ਲੋਕ ਚੱਕ ਕੇ ਲੈ ਗਏ, ਚੋਰਾਂ ਵੱਲੋਂ ਚੋਰੀ ਕਰ ਲਈ ਗਈ। ਔਰ ਪਾਰਕ ਦੇ ਹਾਲ ਇਹ ਨੇ ਕਿ ਇੱਥੇ ਖੜੇ ਹੋਣਾ ਵੀ ਦੁਸ਼ਵਾਰ ਹੈ। ਔਰ ਜਿਹੜੀ ਪੂਰੇ ਪੰਜਾਬ ਦੇ ਵਿੱਚ ਇੱਕ ਦਾਗ ਹੈ ਗੱਲ ਦਾ ਕਿ ਜਿੱਥੇ ਬੀਆਬਾਨ ਹੁੰਦਾ ਹੈ ਉੱਥੇ ਹੀ ਨਸ਼ੇੜੀ ਦਿਖਦੇ ਹੈ, ਇੱਥੇ ਵੀ ਇਹੀ ਹਾਲ ਹੈ ਕਿ ਇੱਥੇ ਵੀ ਹੁਣ ਨਸ਼ੇੜੀਆਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇਹ ਉਹ ਪਾਰਕ ਜਿੱਥੇ ਕਿਸੇ ਟਾਈਮ ਦੇ ਵਿੱਚ ਚਹਿਲ ਪਹਿਲ ਹੁੰਦੀ ਸੀ। ਲੋਕ ਦੱਸਦੇ ਆ ਜੀ ਪਿਛਲੇ ਸਾਲ ਤੱਕ
ਨਸ਼ੇੜੀਆਂ ਦਾ ਜਾਂ ਸਵੇਰੇ ਸਵੇਰੇ ਜਿਹੜੇ ਕੁੜੀਆਂ ਮੁੰਡੇ ਆ ਕੇ ਬਹਿੰਦੇ ਥੱਲੇ ਹੀ ਜੁੜ ਜੁੜ ਕੇ, ਕਈ ਵਾਰੀ ਭਜਾਈਦੇ ਆ।
ਅੱਛਾ, ਕਹਿੰਦੇ ਕਈ ਪਿਛਲੇ ਸਾਲ ਤੱਕ ਇਹ ਪਾਰਕ ਦੇ ਵਿੱਚ ਚਹਿਲ ਪਹਿਲ ਸੀ, ਇਲਾਕੇ ਦੇ ਲੋਕ, ਮਹਿਲਾਵਾਂ ਆਂਦੇ ਸੀ, ਬੈਠਦੇ ਸੀ, ਇੱਥੇ ਐਕਸਰਸਾਈਜ਼ ਕਰਦੇ ਸੀਗੇ।
ਹੁਣ ਜਨਾਨੀਆਂ ਬੱਚੇ ਤਾਂ ਹੀ ਨਹੀਂ ਆਉਂਦੇ। ਕਈ ਵਾਰੀ ਸਵੇਰੇ ਸਵੇਰੇ ਸ਼ਾਮ ਨੂੰ ਹਨੇਰੇ ਹੁੰਦੇ ਨੂੰ ਭੈਣ ਉਹ ਦਰਖਤਾਂ ਦੀ ਲੁਕ ਲੁਕ ਕੇ ਕੁੜੀਆਂ ਮੁੰਡੇ ਬੈਠੇ ਹੁੰਦੇ ਆ। ਬੈਠਣ ਦਾ ਢੰਗ ਵੀ ਉਹਨਾਂ ਦਾ ਅਲੱਗਾ ਹੀ ਆ। ਫਿਰ ਇੱਥੇ ਕੋਈ ਮਹੱਲੇ ਦਾ ਕੋਈ ਲੇਡੀਜ਼ ਕੋਈ ਕਿਵੇਂ ਆਊਗੀ ਦੱਸੋ?
ਯਾਨੀ ਕਿ ਪਾਰਕ ਨਸ਼ੇੜੀ ਤੇ ਆਸ਼ਕਾਂ ਦਾ ਅੱਡਾ ਬਣ ਗਿਆ।
ਹਾਂ, ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ।
ਅੱਛਾ, ਸਾਫ ਸਫਾਈ ਦਾ ਕੀ ਹਾਲ ਹੈ? ਬਿਲਕੁਲ ਆਪਾਂ ਨੈਸ਼ਨਲ ਹਾਈਵੇ ਦੇ ਨਾਲ ਲੱਗਦਾ ਬਿਲਕੁਲ ਪਾਰਕ ਹੈ, ਵਾਰਡ ਨੰਬਰ 1 ਹੈਗਾ ਆਪਣਾ, ਔਰ ਇੱਥੇ ਹੀ ਇਹ ਹਾਲ ਹੈ, ਕਦੀ ਝਾੜੂ, ਕੋਈ ਸਫਾਈ, ਕੁਛ?
ਸਰ ਦੇਖੋ, ਅਸੀਂ ਤਾਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹੀ ਗੁਹਾਰ ਲਾ ਰਹੇ ਹਾਂ ਕਿ ਇਹ ਦੇਖੋ, ਸਫਾਈ ਵੱਲੋਂ ਤਾਂ ਬਿਲਕੁਲ ਹੀ ਕੋਈ ਕਿਸੇ ਨੇ ਸੁੱਧ ਬੁੱਧ ਨਹੀਂ ਲਿੱਤੀ। ਅਸੀਂ ਹਰ ਵਾਰੀ ਅਪੀਲ ਕਰਦੇ ਹਾਂ ਕਿ ਕੌਂਸਲਰ ਸਾਹਿਬ ਨੂੰ, ਮੌਜੂਦਾ ਐਮਐਲਏ ਸਾਹਿਬ ਨੂੰ ਅਸੀਂ ਬਾਏ ਰਿਪੋਰਟਿੰਗ ਕਰਕੇ ਅਸੀਂ ਭੇਜਦੇ ਹਾਂ, ਮਗਰ ਉਹਦੇ ਵਿੱਚ ਕੋਈ ਸੁੱਧ ਬੁੱਧ ਨਹੀਂ, ਹਜੇ ਤੱਕ ਕੋਈ ਆਇਆ ਨਹੀਂ ਹੈ। ਦੇਖੋ, ਇਹ ਪਾਰਕ ਦੀ ਦੀਵਾਰ ਟੁੱਟੀ ਨੂੰ ਇੱਕ ਮਹੀਨਾ ਹੋ ਗਿਆ। ਇਹਦੇ ਵਿੱਚ ਜੋ ਗੁਰੂ ਰਾਮਦਾਸ ਮਾਰਗ ਪਾਰਕ ਦੀ ਇਹ ਜਿਹੜੀ ਗ੍ਰਿਲ ਸੀਗੀ, ਉਹ ਵੀ ਨਸ਼ੇੜੀਆਂ ਵੱਲੋਂ ਚੋਰੀ ਕਰ ਲਿੱਤੀ ਗਈ ਹੈ।
ਹਾਂ, ਜਿਹੜਾ ਸਾਈਨ ਬੋਰਡ ਸੀ ਉਹ ਲੈ ਕੇ ਚੱਕ ਕੇ।
ਮਗਰ ਅਸੀਂ ਦੇਖੋ ਬਾਰ-ਬਾਰ ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਇੱਥੇ ਜਿਹੜੇ ਮਾਲੀ ਲੱਗੇ ਆ ਜਾਂ ਜਿਹੜੇ ਇਸ ਪਾਰਕ ਦੇ ਪ੍ਰਧਾਨ ਬਣਾਏ ਆ, ਉਹਨਾਂ ਵੱਲੋਂ ਕੋਈ ਇੱਥੇ ਆ ਕੇ ਨਾ ਦੇਖ ਰੇਖ ਹੋ ਰਹੀ ਹੈ। ਤੇ ਆਹ ਦੇਖ ਲਓ ਤੁਸੀਂ, ਆਹ ਗੱਦਾ ਪਿਆ, ਅੱਜ ਮਹੀਨੇ ਤੋਂ ਉੱਪਰ ਹੋ ਚੱਲਿਆ। ਆਹ ਦੇਖੋ ਕਿੱਦਾਂ ਗਲਾਸ ਪਏ ਆ। ਨਸ਼ੇੜੀ ਇੱਥੇ ਆਉਂਦੇ ਆ, ਰਾਤ ਨੂੰ ਦਾਰੂ ਪੀਂਦੇ ਆ। ਆਹ ਲਾਈਟਾਂ ਦਿਨੇ ਜਗਦੀਆਂ, ਰਾਤ ਨੂੰ ਬੰਦ ਹੁੰਦੀਆਂ। ਮਗਰ
ਅੱਛਾ, ਇਹ ਲਾਈਟਾਂ ਦਿਨੇ ਜਗ ਜਾਂਦੀਆਂ ਨੇ? ਆ ਜਗ ਰਹੀ ਹੈ ਲਾਈਟ ਇਹ
ਦਿਨੇ ਜਗ ਰਹੀ ਹੈ ਜੀ। ਆਹ ਦੇਖੋ, ਲਾਈਵ ਦੇਖੋ ਤੁਸੀਂ, ਮੈਂ ਕੋਈ ਉਹ ਝੂਠ ਨਹੀਂ ਬੋਲ ਰਿਹਾ। ਲਾਈਵ ਦੇਖੋ, ਇਹ ਸਾਹਮਣੇ ਜਗ ਰਹੀ ਹੈ। ਰਾਤ ਰਾਤ ਨੂੰ ਬੰਦ ਹੋ ਜਾਂਦੀਆਂ ਤੇ ਨਸ਼ੇੜੀ ਇੱਥੇ ਆ ਕੇ ਆਪਣਾ ਪੂਰਾ ਫਨ ਕਰਦੇ ਆ।
ਤੇ ਰਾਤ ਨੂੰ ਬੰਦ।
ਮਗਰ ਇੱਥੇ ਦਿਨ ਨੂੰ ਜਿੱਦਾਂ ਹੁਣ ਸਾਡੀਆਂ ਧੀਆਂ ਭੈਣਾਂ ਆਉਂਦੀਆਂ ਮਹੱਲੇ ਦੀਆਂ, ਉਹ ਕੋਈ ਹੁਣ ਨਹੀਂ ਆ ਰਹੀਆਂ। ਕਿਉਂ? ਕਿਉਂਕਿ ਇੱਥੇ ਇੰਨਾ ਕੁ ਗੰਦ ਪਿਆ ਹੁੰਦਾ, ਨਸ਼ੇੜੀਆਂ ਵੱਲੋਂ ਬੋਤਲਾਂ ਪਈਆਂ ਹੁੰਦੀਆਂ। ਦੇਖੋ, ਕੋਈ ਹਰੇਕ ਕੋਈ ਆਪਣਾ ਭਗਵਾਨ ਦਾ ਨਾਮ ਲੈ ਕੇ ਇੱਥੇ ਆਉਂਦਾ, ਮਗਰ ਉਹ ਬੱਚੇ ਆਉਂਦੇ ਆ, ਖੇਲਣ ਆਉਂਦੇ ਆ, ਡਰਦੇ ਆ ਕਿ ਕਿਤੇ ਸਾਡੇ ਕੱਚ ਨਾ ਲੱਗ ਜੇ, ਕੁਛ ਨਾ ਲੱਗ ਜੇ। ਮਗਰ ਇਸ ਵੇਲੇ ਕੋਈ ਨਹੀਂ, ਨਾ ਕੋਈ ਮਾਲੀ ਹੈ। ਆ ਦੇਖੋ ਤੁਸੀਂ ਇੱਧਰ ਦੇਖੋ, ਜੰਗਲ ਬਣਿਆ ਹੋਇਆ। ਇਹ ਜੰਗਲ ਬਣਿਆ, ਇਹ ਪਾਰਕ ਨਹੀਂ, ਇਹ ਜੰਗਲ ਹੈ ਇਹ।
ਹੂੰ
ਮਗਰ ਇਹ ਸਾਡੇ ਕੌਂਸਲਰ ਸਾਹਿਬ, ਜਿਹੜੇ ਮੌਜੂਦਾ ਐਮਐਲਏ ਸਾਹਿਬ, ਉਹਨਾਂ ਨੂੰ ਵੀ ਚਾਹੀਦਾ ਕਿ ਇੱਧਰ ਥੋੜ੍ਹਾ ਜਿਹਾ ਧਿਆਨ ਦੇਣ। ਐਮਐਲਏ ਸਾਹਿਬ ਇੱਥੇ ਉਦਘਾਟਨ ਕਰਕੇ ਗਏ ਹੈ, ਮਗਰ ਅੱਜ ਤੱਕ ਉਸ ਤੋਂ ਬਾਅਦ ਕੋਈ ਮਾਲੀ ਆਂਦਾ, ਆ ਘਾਹ ਮਾੜਾ ਮਾੜਾ ਕੱਟ ਕੇ ਆਪਣੀ ਦਿਹਾੜੀ ਪਾ ਕੇ ਚਲਾ ਜਾਂਦਾ।
ਹੂੰ
ਮਗਰ ਆਹ ਦੇਖੋ ਪੇੜ ਕਿੱਦਾਂ ਥੱਲੇ ਤੱਕ ਹੈ, ਬੂਟਿਆਂ ਦੇ ਵਿੱਚ ਨਸ਼ੇੜੀ ਲੁੱਕ ਕੇ ਖੜੇ ਆ। ਕੱਲ੍ਹ ਨੂੰ ਸਾਨੂੰ ਸਾਰਿਆਂ ਨੂੰ ਡਰ ਹੈ ਕਿ ਇੱਥੇ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ, ਕ੍ਰਾਈਮ ਇੰਨਾ ਵਧਿਆ ਹੋਇਆ, ਉਹਦੇ ਵਿੱਚ ਸਾਨੂੰ ਜਾਨ ਮਾਲ ਦਾ ਡਰ ਰਹਿੰਦਾ ਕਿ ਬੱਚੇ ਨਹੀਂ ਆਉਂਦੇ, ਲੇਡੀਜ਼ ਨਹੀਂ ਆਉਂਦੀ, ਕਿ ਸਾਡੀ ਕੋਈ ਚੇਨ ਨਾ ਖੋਹ ਕੇ ਲੈ ਜੇ, ਕੋਈ ਲੁੱਟ ਮੋਬਾਈਲ ਨਾ ਖੋਹ ਕੇ ਲੈ ਜੇ।
ਹੱਸਦਾ ਵਸਦਾ ਮੁਹੱਲਾ ਹੈ ਪੂਰਾ ਇਲਾਕੇ ਜਿਹੜਾ, ਔਰ ਸਾਡੇ ਗੁਰੂ ਮਹਾਰਾਜ ਦੇ ਨਾਮ ਦੇ ਉੱਤੇ ਪਾਰਕ ਬਣਿਆ ਹੋਇਆ, ਉਹਦਾ ਇਹੋ ਜਿਹਾ ਹਾਲ, ਇਹ ਤਾਂ ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਸਰ, ਇਸ ਮੁਹੱਲੇ ਦੇ ਵਿੱਚ ਦੇਖੋ ਸਾਡੇ ਚੇਅਰਮੈਨ ਸਾਹਿਬ ਰਹਿੰਦੇ ਆ, ਜੱਜ ਸਾਹਿਬ ਰਹਿੰਦੇ ਆ, ਡੀਐਸਪੀ ਸਾਹਿਬ ਰਹਿੰਦੇ ਆ, ਬਹੁਤ ਵੱਡੀਆਂ ਹਸਤੀਆਂ ਰਹਿੰਦੀਆਂ, ਮਗਰ ਉਹ 'ਚੋਂ ਰੋਜ਼ ਨਾ ਅਣਦੇਖਾ ਹੋ ਜਾਂਦਾ।
ਹੂੰ
ਮਗਰ ਕਿਸੇ ਨੇ ਕੋਈ ਸੁੱਧ ਬੁੱਧ ਨਹੀਂ ਲਈ, ਕਿਸੇ ਨੇ ਇਸ ਪਾਰਕ ਵੱਲੋਂ ਜਾ ਕੇ ਕੋਈ ਕੀਤਾ ਹੋਵੇ। ਇੱਥੇ ਦੇਖੋ ਬੱਸ ਸਟੈਂਡ ਨੇੜੇ ਹੈ, ਜਿਹੜੇ ਕਿ ਜਲੰਧਰ ਅੰਮ੍ਰਿਤਸਰ ਤੋਂ ਸਵਾਰੀ ਉਤਰਦੀ ਹੈ, ਚਲੋ ਜੈਂਟਸ ਤਾਂ ਕਿਸੇ ਵੀ ਦੀਵਾਰ ਨਾਲ ਖੜ ਕੇ ਬਾਥਰੂਮ ਚਲਿਆ ਜਾਂਦਾ, ਮਗਰ ਲੇਡੀਜ਼ ਨੂੰ ਇੰਨੀ ਦਿੱਕਤ ਆ।
ਹੂੰ
ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਸੀਗਾ ਕਿ ਇੱਥੇ ਇੱਕ ਬਾਥਰੂਮ ਬਣਾਇਆ ਜਾਵੇ, ਇੱਕ ਪਾਰਕ ਦੇ ਅੰਦਰ ਬਣਾਇਆ ਜਾਵੇ, ਇੱਕ ਬੱਸ ਸਟੈਂਡ ਦੇ ਕੋਲ, ਮਗਰ ਹਜੇ ਤੱਕ ਕੋਈ ਉਹਦੇ ਬਾਰੇ ਨਾ ਵਿਚਾਰ ਹੋਇਆ, ਨਾ ਕੋਈ ਗੱਲ, ਨਾ ਕਿਸੇ ਨੇ ਕੋਈ ਦੱਸਿਆ। ਦੇਖੋ, ਲੇਡੀਜ਼ ਆਂਦੀ ਆ, ਵਿਚਾਰੀਆਂ ਆਂਦੀਆਂ ਪਾਰਕ ਦੇ ਕੋਈ ਪੇੜ ਦੇ ਪਿੱਛੇ ਬੈਠ ਕੇ ਬਾਥਰੂਮ ਜਾਂਦੀ ਹੈ, ਕੋਈ ਦੀਵਾਰ ਦੇ। ਸਾਨੂੰ ਸ਼ਰਮ ਆਉਂਦੀਆਂ, ਸਾਡੀਆਂ ਧੀਆਂ ਭੈਣਾਂ ਇੱਥੇ ਆ ਕੇ ਇਦਾਂ ਹੋਣ ਤੇ ਬਹੁਤ ਸ਼ਰਮਿੰਦਗੀ ਹੈ। ਇਹ ਸਾਡੇ ਕੌਂਸਲਰ ਸਾਹਿਬ ਨੂੰ ਸੋਚਣਾ ਚਾਹੀਦਾ ਹੈਗਾ ਕਿ ਇੱਥੇ ਦੇ ਹਾਲਾਤ ਸਹੀ ਕੀਤੇ ਜਾਣ, ਉਹ ਆਪ ਗੇੜਾ ਮਾਰਨ। ਮਗਰ ਉਹ ਅਖਬਾਰ ਦੇ ਵਿੱਚ ਇਹੀ ਲਿਖਵਾ ਦਿੰਦੇ ਆ ਕਿ ਮੈਂ ਉੱਥੇ ਹਰ ਰੋਜ਼ ਗੇੜਾ ਮਾਰਦਾ, ਮਗਰ ਅਸੀਂ ਕਹਿੰਦੇ ਆ ਸਾਡੇ ਕੋਲ ਕੋਈ ਨਹੀਂ ਆਇਆ, ਸਾਡੇ ਕੋਲ ਕੋਈ ਕਿਸੇ ਨੇ ਨਹੀਂ ਦੇਖਿਆ। ਮਗਰ ਇਹ ਸਾਡੇ ਦੇਖੋ ਭੈਣ ਭਰਾ ਸਾਰੇ ਖੜੇ ਆ, ਇਹਨਾਂ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ। ਆਹ ਪਾਰਕ ਦੇ ਵਿੱਚ ਅੰਦਰ ਜੰਗਲ ਪੂਰਾ ਬਣਿਆ ਹੋਇਆ।
ਅੱਛਾ, ਉਹ ਪਿਛਲੇ ਪਾਸੇ ਤਾਂ ਕਹਿੰਦੇ ਲੋਕ ਜਾਣ ਤੋਂ ਵੀ ਡਰਨ ਲੱਗ ਗਏ।
ਡਰਦੇ ਆ ਸਰ, ਜੰਗਲ ਬਣਿਆ। ਤੁਸੀਂ ਉੱਥੇ ਲਾਈਵ ਉਧਰ ਦੇਖੋ, ਨਿਗਾਹ ਮਾਰੋ, ਦੇਖੋ ਤੁਸੀਂ ਆਪ ਦੇਖਦੇ ਹੋ।
ਅੱਛਾ, ਉਧਰ ਤਾਂ ਕਹਿੰਦੇ ਜਾਣ ਤੋਂ ਵੀ ਹੁਣ ਲੋਕ ਡਰਨ ਲੱਗ ਗਏ ਆ।
ਉਧਰ ਨੂੰ ਜਾਣ ਨੂੰ ਇੱਕ ਤਾਂ ਆ ਜਿਹੜੇ ਬੂਟੇ ਦਰਖਤ ਆ, ਜੇ ਲੰਘਦੇ ਆ ਨੀਵੇਂ ਹੋ ਕੇ ਜਾਂ ਸਾਈਡ ਨੂੰ ਹੋ ਕੇ ਲੰਘਣਾ ਪੈਂਦਾ, ਉਹ ਸਿਰ 'ਚ ਵੱਜਦੇ ਆ।
ਤੇ ਸਰ ਡਰ ਲੱਗਦਾ।
ਉਹ ਇਹਨਾਂ ਦਾ ਹੱਕ ਬਣਦਾ ਵੀ ਉਹਨੂੰ ਸਾਰਿਆਂ ਨੂੰ ਵੱਢ ਦਿਓ, ਜਿਹੜੀ ਟਾਹਣੀਆਂ ਥੱਲੇ ਲੱਗੀ ਨੀਵੀਆਂ ਹੋਈਆਂ ਆ, ਉਹਨਾਂ ਨੂੰ ਕੱਟ ਦਿਓ।
ਹਾਂ
ਜੇ ਘੁੰਮਾਂਗੇ ਆਲੇ ਦੁਆਲੇ ਤਾਂ ਹੀ ਘੁੰਮਾਂਗੇ, ਜੇ ਆਰਾਮ ਨਾਲ ਜਾਣ ਨੂੰ ਸਾਨੂੰ ਜਗ੍ਹਾ ਮਿਲੂਗੀ ਤਾਂ।
ਬਿਲਕੁਲ। ਅੱਛਾ, ਵੀਆਈਪੀ ਕਈ ਲੋਕਾਂ ਦੇ ਇਹਨਾਂ ਨੇ ਨਾਮ ਗਿਣਾਤੇ ਵੀ ਆ, ਨਾਲ ਗਵਾਂਢ 'ਚ ਰਹਿੰਦੇ ਆ, ਕਦੀ ਇੱਥੇ ਗੇੜਾ ਗੂੜਾ ਮਾਰਦੇ ਆ?
ਅਸੀਂ ਤਾਂ ਨਹੀਂ ਦੇਖਿਆ ਜੀ ਗੇੜਾ ਮਾਰਦੇ, ਹੁਣ ਜਿੱਦਾਂ ਕਹੀਏ ਰੱਬ ਜਾਣੇ।
ਆ ਜਿਹੜੀ ਐਕਸਰਸਾਈਜ਼ ਦੀਆਂ ਮਸ਼ੀਨਾਂ ਲੱਗੀਆਂ, ਇਹ ਕਦੋਂ ਦੀਆਂ ਲੱਗੀਆਂ ਹੋਈਆਂ ਨੇ?
ਇਹ ਸਾਰੀਆਂ ਇਹ ਜਦੋਂ ਪਾਰਕ ਬਣੀ ਹੈ ਘੱਟੋ ਘੱਟ 5 ਸਾਲ ਤੋਂ ਉੱਪਰ ਹੋ ਗਿਆ।
ਇਹਨਾਂ ਨੂੰ ਹੋ ਗਿਆ ਤਾਂ
ਉਸ ਤੋਂ ਬਾਅਦ ਨਾ ਕੋਈ ਇਹਦੀ ਰਿਪੇਅਰਿੰਗ ਲਈ ਆਇਆ ਤੇ ਨਾ ਹੀ ਇਹਨੂੰ ਕੋਈ ਦੇਖਣ ਆਂਦਾ। ਦੇਖੋ ਸਾਰੇ ਟੁੱਟੇ ਆ, ਕੋਈ ਆ ਹੁਣ ਬਣਾਉਣ ਲੱਗੇ ਸੀਗੇ, ਛੱਤਰੀ ਬਣਾਉਣੀ ਹੈ ਜੀ, ਉਹ ਪਿੱਲਰ ਖੜੇ ਕਰ ਗਏ, ਅੱਜ 2 ਮਹੀਨੇ ਹੋ ਗਏ ਆ।
ਹਾਂ।
ਉਹ ਪਿੱਲਰਾਂ ਤੋਂ ਬਾਅਦ ਨਾ ਕਿਸੇ ਨੇ ਦੇਖਿਆ ਕਿ ਇੱਥੇ ਕੀ ਬਣਨਾ ਕੀ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ ਹੈ।
ਅੱਛਾ, ਇਹ ਥੜਾ ਜਿਹਾ ਕਿਸ ਚੀਜ਼ ਦਾ ਬਣਾ ਕੇ ਕਾਹਦੀ ਛਤਰੀ ਲਾਉਣੀ ਸੀ ਉਰੇ?
ਕੁਰਸੀਆਂ ਲਾਉਣੀਆਂ ਕਹਿੰਦੇ ਲੋਕਾਂ ਨੇ ਬੈਠਣ ਨੂੰ।
ਇਹ ਸਰ ਕਹਿੰਦੇ ਕੁਰਸੀਆਂ
ਅੱਛਾ, ਨਹੀਂ ਇਹੋ ਜਿਹੀ ਗੰਦਗੀ ਦੇ ਮਾਹੌਲ 'ਚ ਕਿੱਦਾਂ ਬੈਠਣਗੇ ਲੋਕ?
ਪਤਾ ਨਹੀਂ ਸਰ, ਉਹ ਹੁਣ ਉਹਨਾਂ ਨੂੰ ਪਤਾ ਜੀ, ਜਿਹੜੇ ਜਿਨ੍ਹਾਂ ਨੇ ਇਹ ਟੈਂਡਰ ਪਾਸ ਕੀਤਾ ਹੈਗਾ ਉਹਨਾਂ ਨੂੰ ਪਤਾ ਹੈ।
ਉਹਨਾਂ ਹਾਂ
ਬਾਕੀ ਸਾਨੂੰ ਤਾਂ ਇਹੀ ਕਹਿੰਦੇ ਆ ਕਿ ਇੱਥੇ ਕੁਰਸੀਆਂ ਤੁਹਾਨੂੰ ਫਸਟ ਕਲਾਸ ਸੁਵਿਧਾਵਾਂ ਦੇਵਾਂਗੇ, ਪਬਲਿਕ ਨੂੰ ਸੁਵਿਧਾਵਾਂ ਦੇਵਾਂਗੇ। ਸਾਡੇ ਬੱਚੇ ਆਉਣ ਸਕੂਲ ਦੇ ਨਾਲ GMT school ਹੈ, ਗ੍ਰੀਨਲੈਂਡ ਸਕੂਲ ਹੈ, ਅੱਛੇ ਫੇਮਸ ਸਕੂਲ ਹੈਗੇ ਆ, ਉਹਨਾਂ ਦੇ ਜਿਹੜੇ ਮੇਨ ਬੰਦੇ ਉਹ ਵੀ ਇੱਥੋਂ ਜਾਂਦੇ ਆ। ਮਗਰ ਉਹਨਾਂ ਨੇ ਕਦੀ ਇਹ ਨਹੀਂ ਹੈ ਕਿ ਬੱਚੇ ਇੱਥੇ ਖੇਲਣ, ਉੱਧਰੋਂ ਛੁੱਟੀ ਟਾਈਮ ਹੁੰਦਾ, ਕਿਸੇ ਦੇ ਪੇਰੈਂਟਸ ਲੈਣ ਆਉਂਦੇ ਆ, ਚਲੋ ਉਹਨਾਂ ਦੀ ਵੇਟ ਵਾਸਤੇ ਪਾਰਕ ਦੇ ਵਿੱਚ ਬੈਠੇ ਜਾਵੇ, ਮਗਰ ਕੋਈ ਨਹੀਂ ਇੱਥੇ ਉਹ ਸੁਵਿਧਾ ਹੈਗੀ।
ਹਾਂ, ਤੁਹਾਨੂੰ ਉਹ ਇੱਥੇ ਲੱਗੀਆਂ ਹੋਈਆਂ ਐਕਸਰਸਾਈਜ਼ ਮਸ਼ੀਨਾਂ ਵੀ ਦਿਖਾ ਦਿੰਦੇ ਆ। ਹਾਲ ਆ ਸੇਵਾ ਜੀ, ਦਿਖਾ ਦਿਓ। ਇੱਥੇ ਇੰਜੋਇਮੈਂਟ ਦਾ ਪੂਰਾ ਸਮਾਨ ਰੱਖਿਆ ਹੋਇਆ ਹੈ, ਗੱਦੇ ਪਏ ਨੇ ਇੱਧਰ।
ਆਹ ਦੇਖੋ, ਆਹ ਦੇਖੋ ਕੱਚ ਟੁੱਟਿਆ ਪਿਆ ਦੇਖੋ, ਇਹ ਕੋਈ ਉਹ
ਹਾਂ, ਔਰ ਇੱਥੇ ਨਸ਼ੇ ਦਾ ਸਮਾਨ ਜਿਹੜਾ ਹੈ, ਆ ਲਓ, ਇਹ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ, ਗਲਾਸ, ਹੋਰ ਸਾਰਾ ਸਮਾਨ ਇੱਥੇ ਖਿਲਰਿਆ ਪਿਆ।
ਆ ਕੱਚ ਟੁੱਟੇ ਪਏ।
ਆ ਇੱਕ ਐਕਸਰਸਾਈਜ਼ ਦੀ ਮਸ਼ੀਨ ਹੈ, ਚੰਗੀ ਭਲੀ ਮਸ਼ੀਨ ਹੈ। ਕਹਿੰਦੇ ਕਿ ਇੱਕ ਜਿਹੜੀ ਇਹਦੀ ਆਰਮ ਜਿਹੜੀ ਹੈ ਟੁੱਟ ਗਈ ਹੈ, ਇਹਦੀ ਬਾਂਹ ਕਿੱਥੇ ਗਈ ਇੱਕ?
ਸਰ, ਪਤਾ ਹੀ ਨਹੀਂ। ਦੇਖੋ, ਨਸ਼ੇੜੀਆਂ ਦਾ ਕੰਮ ਹੈ ਕਿ ਇਹ ਚੀਜ਼ਾਂ ਨੂੰ ਤੋੜ ਕੇ ਲੈ ਜਾਣਾ, ਮਗਰ ਦੇਖੋ ਇੱਥੇ ਜਦ ਕੋਈ ਪ੍ਰਸ਼ਾਸਨ ਵੱਲੋਂ ਕੋਈ ਪੁਲਿਸ ਦਾ ਗੇੜਾ ਨਹੀਂ ਹੈ, ਕੋਈ ਕਾਰਪੋਰੇਸ਼ਨ ਦੇ ਜੋ ਵੀ ਇੱਥੇ ਸਾਫ ਸਫਾਈਆ ਵਾਲੇ ਮੈਂਬਰ ਲਾਏ ਹੋਏ ਆ, ਕੋਈ ਨਹੀਂ ਇੱਥੇ ਆਂਦਾ ਜੀ। ਆਉਂਦੇ ਆ ਸਫਾਈ ਦੇ ਇੱਕ ਦਿਨ ਜੇ ਕੰਪਲੇਂਟ ਕਰ ਦੋ ਕਿਤੇ, ਸਾਲ 6 ਮਹੀਨੇ 'ਚ ਇੱਕ ਵਾਰੀ ਹੋ ਜਾਂਦੀ ਹੈ, ਮਗਰ ਉਸ ਤੋਂ ਬਾਅਦ ਕੋਈ ਸੁੱਧ ਬੁੱਧ ਨਹੀਂ ਲੈਂਦੀ। ਅਸੀਂ ਤੇ ਕਮਿਸ਼ਨਰ ਸਾਹਿਬ ਨੂੰ ਇਹੀ ਕਹਿੰਦੇ ਆ ਕਿ ਇੱਥੇ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਕਿ ਜੋ ਵੀ ਹੈ ਸਾਡੇ ਇੱਥੇ ਧੀਆਂ ਭੈਣਾਂ ਬੱਚੇ ਆਣ ਕੇ, ਬਜ਼ੁਰਗ ਇੱਥੇ ਪੜ੍ਹਨ, ਅਖਬਾਰਾਂ ਪੜ੍ਹਨ, ਇੱਥੇ ਬੈਠਣ, ਦੇਖੋ ਇੰਜੋਏ, ਹਾਂ ਜੀ, ਪੂਰੀ ਚਹਿਲ ਪਹਿਲ ਜਿੱਦਾਂ ਪਹਿਲਾਂ ਸਟਾਰਟਿੰਗ ਤੇ ਸੀਗੀ ਉਸੇ ਤਰ੍ਹਾਂ ਚਹਿਲ ਪਹਿਲ ਹੋਵੇ।
ਹਾਂ, ਚਹਿਲ ਪਹਿਲ ਹੋਵੇ ਪੂਰੀ।
ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ
ਕਹਿਣ ਦਾ ਮਤਲਬ ਜੇ ਇੰਨਾ ਪੈਸਾ ਪਾਰਕ ਤੇ ਖਰਚਾ ਪਬਲਿਕ ਦੀ ਸਹੂਲਤ ਵਾਸਤੇ, ਪਬਲਿਕ ਨੂੰ ਸਹੂਲਤ ਤਾਂ ਹੈ ਨਹੀਂ, ਉਹ ਸਹੂਲਤ ਦਿਓ।
ਬਿਲਕੁਲ। ਅੱਛਾ, ਪੈਸਾ ਤਾਂ ਆ ਦੱਸ ਹੀ ਰਿਹਾ, ਗਾਡਰ ਖੜੇ ਕਰਤੇ, ਥੜਾ ਬਣਾਤਾ, ਇਹ ਪੈਸਾ ਕਿੱਥੇ ਲੱਗ ਗਿਆ ਜਾ ਕੇ?
ਇਹ ਪਤਾ ਨਹੀਂ ਜੀ, ਇਹ 2 ਕੁ ਮਹੀਨੇ ਹੋ ਗਏ, 2 ਦੇ ਵੀ 3 ਹੋ ਗਏ ਹੋਣਗੇ,
ਇਹ ਸਰ ਇਹ ਤਾਂ ਹੁਣ
ਹਾਂ,
ਹਲੇ ਤੱਕ ਉੱਤੇ ਕੋਈ ਛੱਤ ਨਹੀਂ ਪਈ ਆ, ਕੋਈ ਕੁਰਸੀਆਂ ਨਹੀਂ ਆਈਆਂ। ਇਹ ਰੱਬ ਜਾਣੇ ਹੁਣ ਕਦੋਂ ਪ੍ਰੋਗਰਾਮ ਕਰਨਾ ਉਹਨਾਂ ਨੇ।
ਆ NH1 ਦਾ ਸਾਈਨ ਬੋਰਡ ਹੈ, ਉਹ ਦੇਖੋ ਜਦ ਕਿ ਬਾਹਰ ਲੱਗਣਾ ਚਾਹੀਦਾ, ਉਹਨੂੰ ਅੰਦਰ ਉਦਾਂ ਹੀ ਢਾਂਚੇ ਨੂੰ ਖੜਾ ਕੀਤਾ ਕਿ ਯੂ ਟਰਨ ਉਧਰ ਨੂੰ ਹੈ, ਮਗਰ ਕੋਈ ਉੱਥੇ ਉਹ ਨਹੀਂ ਹੈ, ਨਾ ਕੋਈ ਹੁਣ ਪਾਰਕ ਦਾ ਨਾਮ ਹੈ ਨਾ ਕੁਛ ਹੈ। ਅਸੀਂ ਕੀ ਕਰ ਸਕਦੇ ਹਾਂ ਜੀ? ਇਹ ਤਾਂ ਹੁਣ।
ਗੁਰੂ ਮਹਾਰਾਜ ਦੇ ਨਾਮ ਤੇ ਰੱਖੇ ਹੋਏ ਪਾਰਕ ਦੇ ਇਹ ਹਾਲ ਹੈ। ਮਸ਼ੀਨਾਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ, ਚੱਲਦੀਆਂ ਨੇ ਪਰ ਤੁਸੀਂ ਇਹ ਦੇਖ ਸਕਦੇ ਹੋ ਕੋਈ ਰੱਖ ਰਖਾਵ ਨਹੀਂ ਹੈ। ਅਗਰ ਕੋਈ ਚੀਜ਼ ਟੁੱਟ ਗਈ ਤਾਂ ਉਹਦਾ ਰਿਪੇਅਰ ਤਾਂ ਛੱਡ ਹੀ ਦਿਓ, ਇੱਥੇ ਝਾੜ ਇੱਦਾਂ ਉੱਗਿਆ ਹੋਇਆ, ਗੰਦ ਇੱਦਾਂ ਪਿਆ ਹੋਇਆ ਕਿ ਕਦੀ ਝਾੜੂ ਤੱਕ ਨਹੀਂ ਲੱਗਿਆ। ਔਰ ਕਹਿੰਦੇ ਨੇ ਕਿ ਆਹ ਵਾਲ ਜਿਹੜੀ ਹੈ ਇੱਕ ਬਾਉਂਡਰੀ ਵਾਲ ਹੈ, ਤੁਸੀਂ ਇੱਥੇ ਤੱਕ ਘੁੰਮ ਸਕਦੇ ਹੋ, ਸੇਫ ਹੋ। ਅਗਰ ਉਧਰ ਪਾਰ ਗਏ ਤਾਂ ਜੰਗਲ ਦੇ ਵਿੱਚ ਐਂਟਰੀ ਹੋ ਜਾਏਗੀ ਔਰ ਉੱਥੇ ਤੁਹਾਨੂੰ ਸਿਵਾਏ ਨਸ਼ੇੜੀਆਂ ਦੇ ਜਾਂ ਗਲਤ ਅਨਸਰਾਂ ਦੇ ਹੋਰ ਕੋਈ ਵੀ ਦਿਖਾਈ ਨਹੀਂ ਦੇਗਾ। ਵਾਰਡ ਨੰਬਰ 1 ਦੇ ਕਾਉਂਸਲਰ ਨੂੰ ਲੋਕ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਹੈ, ਕਿਉਂਕਿ ਕਈ VIP ਲੋਕਾਂ ਦੇ ਇਹਨਾਂ ਦੇ ਨਾਮ ਗਿਣਾਤੇ ਜੋ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ, ਪਰ ਗੁਰੂ ਰਾਮਦਾਸ ਪਾਰਕ ਵਾਰਡ ਨੰਬਰ 1 ਦੀ ਪਾਰਕ ਦਾ ਇਹ ਹਾਲ ਹੈ ਤਾਂ ਆਪ ਸੋਚ ਸਕਦੇ ਹੋ ਕਿ ਸ਼ਹਿਰ ਦਾ ਕੀ ਹਾਲ ਹੋਏਗਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.